ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਕੋਲੇ ਲੈ ਕੇ ਆਏ ਜੀ ਟਰੈਕਟਰ ਸੋਨਾਲੀਕਾ 8 ਮਾਡਲ ਜੀ, 2,58,000 ਰੁਪਈਆ ਰੇਟ ਹੈ ਜੀ ਟਰੈਕਟਰ ਦਾ। ਸੋਨਾਲੀਕਾ 50 ਦਾ ਜੀ, ਦੇਖ ਸਕਦੇ ਹੋ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਚਾਰ ਚੁਫੇਰੋਂ ਤੁਹਾਨੂੰ ਟਰੈਕਟਰ ਦਿਖਾਵਾਂਗੇ ਜੀ। ਟਾਇਰ ਪਏ ਆ ਇਹਦੇ ਮੂਹਰਲੇ ਜੀ 50 ਕੁ ਪੈਸੇ, ਮਗਰਲੇ ਹੈਗੇ 40 ਤੋਂ 45 ਪੈਸੇ ਟਰੈਕਟਰ ਦੇ ਟਾਇਰ ਜੀ। ਦੇਖ ਸਕਦੇ ਹੋ, ਮਗਰਾਟਾਂ ਮਗਰੂਟਾਂ ਦਾ ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਜੀ। ਮਗਰਲੇ ਹਿੱਸੇ ਹੁੱਸੇ ਦਾ ਪੂਰਾ ਸਾਫ ਪਿਆ ਜੀ, ਮਗਰਾਟਾਂ ਦਾ ਬਿਲਕੁਲ ਸਾਫ ਹੈ ਜੀ, ਕੋਈ ਗਲੇ ਕੱਲੇ ਨਹੀਂ ਜੀ। ਰੰਗ ਰੁੰਗ ਟਰੈਕਟਰ ਤੇ ਪੂਰਾ ਫੁੱਲ ਪਿਆ ਜੀ ਟਰੈਕਟਰ, ਦੇਖ ਸਕਦੇ ਹੋ ਚਾਰ ਚੁਫੇਰੋਂ। 2008 ਮਾਡਲ ਹੈ ਜੀ, 2,58,000 ਰੁਪਈਆ ਰੇਟ ਹੈ ਜੀ। ਇੱਧਰ ਆ ਗਿਆ ਜੀ ਆਈਸ਼ਰ, ਇਹ ਆ ਗਿਆ ਆਈਸ਼ਰ ਜੀ, 18 ਮਾਡਲ ਜੀ, 2,88,000 ਰੁਪਈਆ ਰੇਟ ਹੈ ਜੀ ਟਰੈਕਟਰ ਦਾ। ਬਿਲਕੁਲ ਨਵਾਂ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਜਮਾ ਪੂਰਾ ਨਿਊ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈਗਾ। ਤੇ ਬਾਈ ਕਹਿੰਦਾ ਲੋਨ ਵਗੈਰਾ ਵੀ ਕਰਾ ਕੇ ਦੇ ਦਿਆਂਗੇ ਜੀ ਟਰੈਕਟਰ ਤੇ ਜੀ। ਪੰਜਾਬ ਨੰਬਰ ਟਰੈਕਟਰ ਹੈਗਾ ਜੀ, ਲੋਨ ਵਗੈਰਾ ਕਰਾ ਕੇ ਦੇ ਦਿਆਂਗੇ। ਬਾਕੀ ਸਿਰੇ ਤੁਹਾਨੂੰ ਵੀਡੀਓ ਦੇ ਵਿੱਚ ਜੀ ਸਕਰੀਨ ਦੇ ਉੱਤੇ ਬਾਈ ਹੋਰਾਂ ਦਾ ਨੰਬਰ ਲਾ ਦਿਆਂਗੇ ਜੀ। ਦੇਖ ਸਕਦੇ ਹੋ ਮਗਰਲੇ ਟਾਇਰ ਜੀ 50 ਤੋਂ 60 ਪੈਸੇ ਜੀ, ਮੂਹਰਲੇ ਵੀ ਪਏ ਆ ਜੀ 70-75 ਪੈਸੇ ਟਰੈਕਟਰ ਦੇ ਟਾਇਰ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, ਤੇ ਲੋਨ ਵੀ ਹੋ ਜੂ। ਤੇ ਬਾਕੀ ਸਿਰੇ ਆਪਾਂ ਤੁਹਾਨੂੰ ਬਾਈਆਂ ਦਾ ਵੀਡੀਓ ਦੇ ਵਿੱਚ ਨੰਬਰ ਦੇ ਦਿਆਂਗੇ ਜੀ। ਇੱਧਰ ਦੇਖ ਸਕਦੇ ਹੋ ਜੀ, 10 ਮਾਡਲ ਟਰੈਕਟਰ 855, 3,80,000 ਰੁਪਈਆ ਰੇਟ ਹੈ ਜੀ। ਤੇਲ ਬ੍ਰੇਕਾਂ 'ਚ ਆ ਗਿਆ ਜੀ ਇਹ। ਮਗਰਲੇ ਟਾਇਰ ਪਏ ਆ ਜੀ 80 ਤੋਂ 90 ਪੈਸੇ ਜੀ, ਮੂਹਰਲੇ ਵੀ ਪਏ ਆ ਜੀ 70-75 ਪੈਸੇ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਤੁਹਾਨੂੰ ਚਾਰ ਚੁਫੇਰੋਂ ਟਰੈਕਟਰ ਦਿਖਾਉਣੇ ਆ। ਦੇਖੋ ਜੀ, ਮਗਰਾਟਾਂ ਮਗਰੂਟਾਂ ਦਾ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਇਹ ਆ ਗਿਆ 10 ਮਾਡਲ ਜੀ, ਤੇਲ ਬ੍ਰੇਕਾਂ 'ਚ, ਇੰਜਨ ਉਂਜਨ ਦਾ ਪੂਰਾ ਸਾਫ ਸੁਥਰਾ ਟਰੈਕਟਰ ਪਿਆ ਜੀ, ਦੇਖ ਸਕਦੇ ਹੋ। ਇੱਧਰ ਆ ਗਿਆ ਜੀ ਪਾਵਰ ਟਰੈਕ 445 ਦਾ ਜੀ, 5 ਮਾਡਲ, 2,35,000 ਰੁਪਿਆ ਰੇਟ ਹੈ ਜੀ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, ਇਹ ਵੀ ਦੇਖੋ, ਦੇਖ ਸਕਦੇ ਹੋ। ਮਗਰਲੇ ਟਾਇਰ ਪਏ ਆ ਜੀ 60 ਤੋਂ 70 ਪੈਸੇ, ਮੂਹਰਲੇ ਪਏ ਆ ਜੀ 70-75 ਪੈਸੇ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, ਦੇਖ ਸਕਦੇ ਹੋ ਚਾਰ ਚੁਫੇਰੋਂ ਜੀ, ਜਮਾ ਨਿਊ ਕੰਡੀਸ਼ਨ ਪਈ ਹੈ ਜੀ। 5 ਮਾਡਲ ਜੀ, 2,35,000 ਰੁਪਿਆ ਰੇਟ ਹੈ ਜੀ। ਇੱਧਰ ਆ ਗਿਆ ਜੀ 911। ਜੇ ਕੋਈ 911 ਸ਼ੌਕੀਨ ਆ ਜੀ, 911 ਆ ਗਿਆ, ਸਿੱਧੂ ਮੂਸੇ ਵਾਲੇ ਦਾ ਪਸੰਦ ਜੀ, ਦੇਖ ਸਕਦੇ ਹੋ, ਲੋਕਾਂ ਨੂੰ ਬਹੁਤ ਪਸੰਦ ਹੈ ਜੀ 911। ਛਤਰੀ ਲੱਗੀ ਹੋਈ ਫਾਈਬਰ ਵਾਲੀ, ਟਾਇਰ ਪਏ ਆ ਟਰੈਕਟਰ ਦੇ ਜੀ 80 ਤੋਂ 90 ਪੈਸੇ ਚਾਰੇ ਜੀ। ਚੌਂਕੜਾ ਦੇਖ ਸਕਦੇ ਹੋ, ਟਰੈਕਟਰ ਵੀ ਬਿਲਕੁਲ ਸਾਫ ਸੁਥਰਾ ਟਰੈਕਟਰ ਪਿਆ ਜੀ। ਰੰਗ ਰੁੰਗ ਪੂਰਾ ਵਧੀਆ ਪਿਆ ਜੀ ਟਰੈਕਟਰ ਦਾ, ਦੇਖ ਸਕਦੇ ਹੋ। ਬੰਪਰ ਬੁੰਪਰ ਦੇਖੋ ਜੀ, ਪੂਰਾ ਲੱਗਿਆ ਗਾ, ਸੰਗਲ ਵਗੈਰਾ ਟੰਗਿਆ ਗਾ ਜੀ।
ਟਰੈਕਟਰ ਦੇਖ ਸਕਦੇ ਹੋ, ਚਾਰ ਚੁਫੇਰੋਂ ਟਰੈਕਟਰ ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਦੇਖ ਸਕਦੇ ਹੋ, 94 ਮਾਡਲ ਜੀ, 2,68,000 ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ ਸੁਥਰਾ ਹੈ। ਇੱਧਰ ਆ ਗਿਆ ਜੀ ਆਇਸ਼ਰ, ਇਹ ਵੀ 21 ਮਾਡਲ ਆ ਗਿਆ ਜੀ। ਇਹ ਵੀ 21 ਮਾਡਲ ਜੀ, 3,18,000 ਰੁਪਿਆ ਰੇਟ ਹੈ ਜੀ। ਦੇਖ ਸਕਦੇ ਹੋ, ਟਰੈਕਟਰ ਦਾ ਪੂਰਾ ਸਾਫ ਸੁਥਰਾ ਟਰੈਕਟਰ ਪਿਆ ਜੀ। ਇਹ ਵੀ ਜਮਾ ਨਿਊ ਟਰੈਕਟਰ ਪਿਆ ਜੀ। ਟਾਇਰ ਪਏ ਆ ਜੀ, ਇਹ ਤੋਂ ਟਾਇਰ ਪਏ ਆ ਜੀ 40 ਤੋਂ 50 ਪੈਸੇ, ਚੌਂਕੜਾ ਜੀ। ਇੰਜਨ ਉਂਜਨ ਦਾ ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ ਜੀ। ਇਹ ਤੇ ਵੀ ਲੋਨ ਵਗੈਰਾ ਹੋ ਜੂ। ਬਾਕੀ ਸਿਰੇ ਬਾਈਆਂ ਦਾ ਤੁਹਾਨੂੰ ਦੱਸਿਆ, ਸਕਰੀਨ ਦੇ ਉੱਤੇ ਨੰਬਰ ਲਾ ਦਿਆਂਗੇ ਜੀ। ਤੇ ਇੱਧਰ ਦੇਖ ਸਕਦੇ ਹੋ ਜੀ 855, ਇੱਧਰ ਆ ਗਿਆ ਜੀ 855, 2012 ਮਾਡਲ ਜੀ, 4,25,000 ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਦੇਖ ਸਕਦੇ ਹੋ, BKT ਦੇ ਮੂਹਰਲੇ ਟਾਇਰ ਹੈ ਜੀ ਤੇ ਮਗਰਲੇ ਵੀ BKT ਦੇ ਆ, ਚੌਂਕੜਾ ਜੀ। ਮਗਰਲੇ ਟਾਇਰ ਪਏ ਆ ਜੀ ਜਮਾ ਨਵੇਂ, ਦੇਖ ਸਕਦੇ ਹੋ। ਮੂਹਰਲੇ ਪਏ ਆ ਜੀ 80 ਤੋਂ 85 ਪੈਸੇ। ਟਰੈਕਟਰ ਬਿਲਕੁਲ ਸਾਫ ਸੁਥਰਾ ਹੈ ਜੀ। ਛਤਰੀ ਛੁਤਰੀ ਫਾਈਬਰ ਵਾਲੀ ਲੱਗੀ ਹੈ, ਡੈਕ ਵਗੈਰਾ ਲੱਗਿਆ ਜੀ। ਤੇ ਦੇਖ ਸਕਦੇ ਹੋ, ਟਰੈਕਟਰ ਪੂਰਾ ਸਾਫ ਸੁਥਰਾ ਹੈ ਜੀ। ਦੇਖ ਸਕਦੇ ਹੋ, ਚਾਰ ਚੁਫੇਰਿਓਂ ਟਰੈਕਟਰ ਜੀ। 12 ਮਾਡਲ, 4,25,000 ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਦੇਖ ਸਕਦੇ ਹੋ, ਪੂਰਾ ਜਮਾ ਨਿਊ ਟਰੈਕਟਰ ਪਿਆ ਜੀ। ਤੇ ਇੱਧਰ ਆ ਗਿਆ ਜੀ ਫਾਰਮ ਟਰੈਕ 45 ਦਾ, 45 ਦਾ। ਇਹਦੇ ਟਾਇਰ ਆ ਗਏ ਜੀ ਮਗਰਲੇ 90 ਤੋਂ 95 ਪੈਸੇ ਜੀ, ਮੂਹਰਲੇ ਵੀ ਪਏ ਆ ਜੀ 80 85 ਪੈਸੇ। ਇਹ ਵੀ ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, 2000 ਮਾਡਲ ਹੈਗਾ, 2,58,000 ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਟਰੈਕਟਰ ਪਿਆ ਜੀ। ਤੇ ਬਾਈ ਹੋਰਾਂ ਦਾ ਆਪਾਂ ਸਕਰੀਨ ਦੇ ਉੱਤੇ ਨੰਬਰ ਲਾ ਦਿਆਂਗੇ ਜੀ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।